ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ।
ਤੇ ਦੋ ਮਿੰਟ ਵੀਡੀਓ ਪਾਉਣੀ
ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ, ਜੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਚੰਦਾ ਹੀ। ਅੱਜ ਦੀ ਵੀਡੀਓ ਵਿੱਚ ਕਾਕੇ ਬਰਾੜ ਦੇ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋਵਾਂ ਨਗ, ਜਿਹੜਾ ਨਗ ਤੁਹਾਡੇ ਪਸੰਦ ਆਉਂਦਾ ਵਾ, ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਪ੍ਰੋਪਰ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਵਿੱਚ ਕਰ ਦੇਣੀ ਆ, ਰੇਟ ਵੀਡੀਓ 'ਚ ਕਰ ਦੇਣੇ ਆਗੇ। ਆਓ ਲੈਂਦੇ ਜਾਣਕਾਰੀਆਂ ਦੋਵਾਂ ਵਹਿੜਾਂ ਬਾਰੇ ਤੇ ਪੁੱਛਦੇ ਹਾਂ ਕਾਕੇ ਬਰਾੜ ਤੋਂ ਰੇਟ ਮੁੱਲ ਤੇ ਕੀ ਇਹਨਾਂ ਥੱਲੇ ਦੁੱਧ ਬਾਅਦ ਆ।
ਹੁਣ ਲੈ ਕੇ ਬੱਧੀ ਹੈ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ, ਇੱਕ ਨੰਬਰ ਸ਼ੁਰੂ ਕਰ ਲਗੇ ਬਾਈ ਆ ਵਹਿੜ ਤੋਂ ਜੀ।
ਵੈੜ ਜੀ ਇਹ ਦੂਜਾ ਹੁਣੇ ਲੈ ਕੇ ਗੱਡੀ ਖੜੀ ਹੈ, ਲਈ ਹੈ।
ਠੀਕ ਹੈ ਜੀ।
9 ਲੀਟਰ ਦੁੱਧ ਆ, ਦੋ ਡੰਗ ਚੋਈ ਪਿੰਡੋਂ ਲਈ ਆ, ਪਰ 8 ਕਹਿ ਕੇ ਦੇਣੀ ਹੈ, ਕਿਉਂਕਿ ਉਹ ਉਤਰ ਕੇ ਕਿਲੋ ਪਾਈਆ ਘੱਟ ਹੀ ਜਾਂਦਾ।
ਠੀਕ ਹੈ ਜੀ। ਹਾਂਜੀ, ਉਹ ਤਾਂ ਹੈਗਾ, ਆਈ ਹੋਈ ਹੈ ਤਾਂ।
8 ਦੀ ਗਾਰੰਟੀ ਲੈ ਕੇ ਤੋਂ ਠੰਡੀ ਸੀਲ ਆ, ਪੀੜੀ ਡਾਹ ਕੇ ਚੋਣੀ ਹੈ।
ਠੀਕ ਹੈ ਜੀ।
ਹਾਂ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਆਹ ਵੱਛੀ ਹੈ ਮਗਰ ਤੇ 1.5 ਮਹੀਨਾ ਹੋ ਗਿਆ ਟੀਕਾ ਧਰਨ ਦਾ।
ਠੀਕ ਹੈ ਜੀ।
ਹਾਂ, ਆਪਾਂ ਖਾਲੀ ਮੰਨ ਕੇ ਵੱਛੀ ਵੱਛੀ ਤੇ ਮਿਲਦੀ ਹੈ।
ਆਪਾਂ ਤਾਂ ਖਾਲੀ ਮੰਨ ਕੇ ਦੇਣੀ ਆ। ਅੱਛਾ ਜੀ।
ਹਾਂ, ਬਰੀਡ ਕਦੋਂ ਕੱਢੀ ਹੋਈ ਵੱਛੀ ਵੇਖ ਵੱਛੀ
ਲੈ ਕੱਢ ਦੇ ਬਾਹਰ ਨੂੰ ਮਾੜੀ ਜੀ। ਲਓ ਵੀ ਦੋਸਤੋ, ਬਾਈ ਦੱਸਦਾ ਵੀ ਹੁਣੇ ਪਿੰਡੋਂ ਹੀ ਲੈ ਕੇ ਦੁੱਧ 9 ਕਿਲੋ 8 ਕਿਲੋ ਮੰਨ ਕੇ ਦੇਣੀ ਹੈਗੀ, ਕਿਉਂਕਿ ਹਜੇ ਲਾ ਕੇ ਹੀ ਹਟਿਆ ਬਾਈ ਆ, ਥੋੜੀ ਸਾਹਮਣੇ ਹੀ ਹੈਗਾ, ਹਜੇ ਗੱਡੀ ਖੜੀ ਹੈਗੀ, ਮਗਰ ਵੱਛੀ ਹੈਗੀ। ਕ੍ਰਾਸ ਬਰੀਡ ਚ ਤੁਸੀਂ ਦੇਖ ਸਕਦੇ ਹੋ ਕਿ ਸਾਹੀਵਾਲ ਤੇ ਜਰਸੀ ਦਾ ਮਿਕਸ ਜਿਹਾ ਵਾ, ਠੰਡੀ ਆ, ਬਰਫ ਵਰਗੀ ਬਾਈ ਇਹਦਾ ਸੀਲ ਆ।
ਠੰਡੀ ਜਮਾ
ਮੋੜ ਲਿਆ, ਮੋੜ ਲਿਆ ਬਾਹਰ ਨਾਲ ਜੀ, ਆਈ ਹੋਈ ਆ ਜੀ। ਕੱਦ ਕਾਠ ਠੀਕ ਹੈ, ਦਰਮਿਆਨੇ ਕੱਦ ਕਾਠ ਚ ਆ, ਪ੍ਰਿੰਟ ਪੁੰਟ ਬਹੁਤ ਚੰਗਾ ਵੱਛੀ ਦਾ, ਲਾਲ ਰੰਗ ਦੀ ਹੈਗੀ, ਜਿਹੜੀ ਆਮ ਲੋਕ ਦੁੱਧ ਦੀਆਂ ਘਰੇ ਭਾਲਦੇ ਹੁੰਦੇ ਹੈਗੇ।
ਵੱਛੀ ਤੇ ਮਿਲਦੀ ਹੈ।
ਮਗਰ ਵੱਛੀ ਹੈ, ਵੱਛੀ ਵੀ ਚੰਗੀ ਸਮਾਂ ਸੰਭਾਲ ਹੋਈ ਵੀ ਆ।
ਉਹ ਹਜੇ ਘਰੋਂ ਆਈ ਦੁੱਧ 2 ਕਿਲੋ ਹੋਰ ਵਾਜੂਗੀ, ਵੱਛੀ ਤੇ ਮਿਲਦੀ ਹੈ।
ਠੀਕ ਹੈ ਜੀ। ਲਓ ਬਈ, ਵੱਛੀ ਤੇ ਮਿਲਦੀ ਹੈਗੀ, ਬੰਨ ਲੈਣ ਦੇ ਦੋਸਤੋ। ਵੱਛੀ ਮਗਰ ਤਿਆਰ, ਤੁਹਾਨੂੰ ਵੱਛੀ ਤੁਹਾਨੂੰ ਫ੍ਰੀ ਮਗਰ ਤਿਆਰ ਹੋਈ ਮਿਲ ਜਾਣੀ ਹੈਗੀ।
ਵੱਛੀ ਹੈਗੀ ਜਰਸੀ ਦੀ, ਜਰਸੀ
1.5 ਮਹੀਨੇ ਦੇ ਜਰਸੀ ਵੱਛੀ ਆ ਮਗਰ, ਬਹੁਤ ਚੰਗੀ ਆ, ਹਜੇ ਸਿੰਗ ਵੀ ਨਹੀਂ ਦਿਖਾਏ ਵੱਛੀ ਦੇ, ਚੰਗੀ ਸੇਵਾ ਸੰਭਾਲ ਕੀਤੀ ਆ ਕਿਸੇ ਬੰਦੇ ਨੇ ਵੱਛੀ, ਦੁੱਧ ਚੰਗਾ ਛੱਡਿਆ ਲੱਗਦਾ ਵਾ, ਗਰੋਥ ਚੰਗੀ ਕੀਤੀ ਆ ਵੱਛੀ ਦੀ ਵੀ। ਜੇ ਵੱਛੀ ਨੂੰ ਵੇਚਣੀ ਤਾਂ ਕੱਲੀ ਵੱਛੀ 5000 ਦੀ ਪਾਸੇ ਵਿਕ ਜਾਣੀ ਹੈਗੀ, ਪਰ ਬਾਈ ਕਹਿੰਦਾ ਆਪਾਂ ਗਾਂ ਦੇ ਨਾਲ ਹੀ ਦੇ ਦੇਣੀ ਆ, ਚੁੰਗੀ ਜਾਂਦੀ ਆ, ਚੁੰਗੀ ਜਾਂਦੀ ਹੈ ਵੱਛੀ।
ਲਾਵੇ ਤੇ ਮਿਲਦੀ ਹੈ। ਝੋਕ ਲਿਆ ਬਈ।
ਹਾਂ ਬਾਈ ਕਹਿੰਦਾ ਦੋ ਟਾਈਮ ਮੈਂ ਚੋ ਕੇ ਲਿਆਇਆ ਵਾ। ਮੁੱਲ ਬਾਈ ਇਹਦਾ ਵਿੱਚੋਂ ਕੋਈ ਛੋਟ ਛੱਪਾ?
ਮੁੱਲ 22,000 ਦੀ, ਬਾਹ 100 ਰੁਪਇਆ ਹੋ ਜਾਊਗਾ।
ਠੀਕ ਹੈ ਜੀ। ਲਓ ਦੋਸਤੋ, ਜਮਾਂ ਜਾਇਜ਼ ਮੁੱਲ ਆ, ਵੱਛੀਆਂ ਵਾਲਾ ਮੁੱਲ ਆ 22,000 ਰੁਪਈਆ, ਤੇ ਮਗਰ 4-5 ਇਹਦੇ ਮਗਰ ਵੱਛੀ ਹੋਈ ਹੈ ਜਰਸੀ।
ਆਹ ਵਿਖਾਈ
ਹਾਂ, 2 ਨੰਬਰ ਤੇ ਬਾਈ।
2 ਨੰਬਰ ਤੇ 8 ਲੀਟਰ ਦੁੱਧ ਹੈ, 26,000 ਦੀ।
ਠੀਕ ਆ। ਠੀਕ ਆ ਜੀ।
ਹਾਂ,
ਲੈ ਦੋਸਤੋ, ਪ੍ਰਿੰਟ ਪੁੰਟ ਚੰਗਾ ਵੱਛੀ, ਡੱਬੀ ਵੱਛੀ ਆ ਗਈ, ਕੱਦ ਕਾਠ ਚੰਗਾ ਵਾ, ਰੰਗ ਪੈਂਟ ਸੋਹਣਾ ਵਾ, ਦੁੱਧ 8 ਕਿਲੋ ਕੰਡੇ ਵਾਲਾ ਵਾ ਥੱਲੇ ਇਹਦੇ, ਤੇ ਦੇਖ ਸਕਦੇ ਹੋਗੇ ਪਹਿਲਾ ਸੂਆ ਵਾ।
ਬਹੁਤ ਸੋਹਣਾ ਹਵਾਨਾ ਫਿਟਿੰਗ ਵਾਲਾ ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਚੋਈ ਹੋਈ ਹੈਗੀ ਇਹ, ਸ਼ਾਮ ਥਣ ਤੋਂ ਨਾ ਭਰ ਲੈਣਾ ਵਾ। ਵੀਡੀਓ ਬਣਾਉਣ ਦਾ ਸਮਾਂ ਹੈਗਾ ਵਾ 7:45 ਵਜੇ ਦਾ। ਟਾਈਮ ਤੁਹਾਨੂੰ ਦਿਖਾ ਦਿੰਨੇ ਆਗੇ। ਟਾਈਮ 7:43 ਹੋਏ ਆ। ਸ਼ਾਮ ਦੀ ਚੋਈ, ਸਾਰਾ ਦਿਨ ਹੀ ਪਿਆ ਵਾ। ਮੁੱਲ ਸਿਰਫ 26,000 ਰੁਪਈਆ, ਜਮਾਂ ਜਾਇਜ਼ ਮੁੱਲ ਚ ਆ ਗਈ, ਸਸਤੇ ਭਾਅ ਦੇ। ਕਾਕੇ ਬਰਾੜ ਤੋਂ ਪ੍ਰਿੰਟ ਬਹੁਤ ਚੰਗਾ ਵੱਛੀ ਦਾ, ਵੱਛੀਆਂ ਵਾਲੇ ਭਾਅ ਹੀ ਆ ਅੱਜ ਤਾਂ ਜਮਾਂ ਸਸਤੇ।
ਦੋ ਡੰਗ ਚੋ ਕੇ ਦੇਣੀਆਂ, ਪਰ ਚੋਏ ਤੋਂ ਬਿਨਾਂ ਦੇਣੀਆਂ ਨਹੀਂ, ਗਾਰੰਟੀ ਹੈ ਗੱਲ।
ਠੀਕ ਆ ਜੀ।
ਹਾਂ,
ਜਿਹੜਾ ਬੰਦਾ ਵੀ ਬਾਈ ਕਹਿੰਦਾ ਦੋ ਟਾਈਮ ਚਵਾ ਕੇ ਦੇਣੀ ਆ ਕਿ ਕੱਲ੍ਹ ਨੂੰ ਕੋਈ ਲਾਂਭਾ ਨਹੀਂ, ਕੋਈ ਸੁਣਵਾਈ ਨਹੀਂ ਹੋਣੀ ਕਿਸੇ ਦੀ ਬਾਈ।
ਨਾ ਲਾਂਭਾ ਮੈਨੂੰ ਮਿਲੇ ਨਾ ਅਗਲੇ ਨੂੰ ਮਿਲੇ, ਨਾਲੇ ਥਣ ਵੇਖ ਲਓ।
ਠੀਕ ਆ ਜੀ, ਠੀਕ ਆ, ਠੀਕ ਆ ਜੀ,
ਜੇ ਬੰਦਾ ਕੋਈ ਦੂਰ ਬੈਠਾ, ਮਤਲਬ ਕਿ ਉਹ ਜਿਹਾ ਹਿਸਾਬ ਉਹਦਾ ਪਿੰਡ ਦਾ ਕੋਈ ਹੁੰਦਾ ਦੋਸਤ, ਕੋਈ ਰਿਸ਼ਤੇਦਾਰ ਨੇੜੇ, ਉਹਨੂੰ ਭੇਜ ਦੇਵੇ।
ਠੀਕ ਆ,
ਜੇ ਜੋੜਾ ਲੈਣਾ ਉਹ 'ਚੋਂ ਆਪਾਂ 5-500 ਰੁਪਈਆ ਘੱਟ ਕਰ ਲਾਂਗੇ।
ਠੀਕ ਆ। ਲਓ ਜੀ ਦੋਸਤੋ, ਜੇ ਕਿਸੇ ਨੇ ਜੋੜਾ ਲੈਣਾ ਤਾਂ 5-500 ਰੁਪਏ ਬਾਈ ਕਹਿੰਦਾ ਹੋਰ ਛੱਡ ਦਿਆਂਗੇ।
ਗੱਡੀ ਪੁਣੀ
ਬਹੁਤ ਚੰਗੀ ਵੱਛੀਆਂ ਜਮਾਂ ਸਸਤੇ ਭਾਅ ਦੇ ਵਿੱਚ, ਬਹੁਤ ਚੰਗੀ HF ਨਸਲ ਦੀ ਪ੍ਰਿੰਟ ਵਾਲੀ ਵੱਛੀ ਹੈਗੀ। ਦੁੱਧ 8 ਕਿਲੋ ਕੰਡੇ ਵਾਲਾ ਥੱਲੇ ਆ। 2 ਨੰਬਰ ਤੇ ਬਹੁਤ ਚੰਗੀ ਵੱਛੀ।
ਗੱਡੀ ਵੀ ਪਾਉਣੀ ਹੈ।
ਇੱਕ ਬਾਈ ਕੋਲੇ I20 ਗੱਡੀ ਵੀ ਹੈ, ਇਹਦੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਆਗੇ। ਦੋ ਨਗਰ ਕੋਈ ਨਾ ਪਸੰਦ ਬਾਈ ਨਾਲ ਕਨੈਕਟ ਕਰ ਲਿਓ। ਤੇ ਇੱਕ ਬਾਈ ਕੋਲੇ ਗੱਡੀ ਆ ਗਈ I20, ਕਿਹੜਾ ਮਾਡਲ ਆ ਬਾਈ ਇਹ?
ਬਾਈ 11 ਮਾਡਲ ਆ।
ਠੀਕ ਹੈ ਜੀ,
ਹਾਂ, ਵਿੰਡੋ ਪਾਵਰ, ਟਾਇਰ ਨਵੇਂ ਬਿਲਕੁਲ, ਇੰਜਨ ਜਰਨਲ, ਗੇਅਰ ਪੱਖੋਂ ਏਸੀ ਹੀਟਰ ਫੁੱਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆ ਮੇਰੇ ਕੋਲ ਦੋ ਗੱਡੀਆਂ, ਮੇਰੇ ਨਾਂ ਗੱਡੀ ਹੈ।
ਤੇਰੇ ਨਾਂ ਹੀ ਆ? ਠੀਕ ਹੈ ਜੀ।
ਆ ਵਿਖਾ ਦੇ ਇੱਕ ਮਿੰਟ
ਲਓ ਵੀ ਦੋਸਤੋ, 11 ਮਾਡਲ ਆ ਬਾਈ ਦੱਸਦਾ ਸੀਗਾ। ਚਿੱਪ ਵਾਲੀ ਕਾਪੀ ਹੈ ਇਹਦੀ, ਕਾਪੀ ਤੁਹਾਨੂੰ ਫੋਟੋ ਵਿਖਾ ਦਿੰਨੇ ਆ ਆਪਾਂ।
ਬਾਈ ਜੀ, ਜਸਵੀਰ ਸਿੰਘ ਸੋਹਣ ਸਿੰਘ ਦਾ ਇੱਥੇ ਲਿਖਿਆ ਹੋਊਗਾ, ਪਰ ਕਿ ਮੇਰੇ ਨਾਂ ਕਾਪੀ ਹੈ।
ਹਾਂ, ਆਹ ਦੇਖ ਲਓ ਬਾਈ, ਜਸਵੀਰ ਸਿੰਘ ਬਰਾੜ ਲਿਖਿਆ ਹੋਇਆ, ਕਾਕੇ ਬਰਾੜ ਦੇ ਨਾਂ ਹੀ ਆ ਇਹ ਗੱਡੀ। 11 ਮਾਡਲ ਆ ਗਈ।
ਵਿੱਚੋਂ ਖਾਈ ਛੇਦ ਨਹੀਂ,
ਹਾਂ, ਵਿੱਚੋਂ ਤੁਹਾਨੂੰ ਦਿਖਾ ਦਿੰਦਾ ਵਾ, ਲੈਦਰ ਵਾਲੇ ਮੈਟ ਆ ਇਹਦੇ, ਤੁਸੀਂ ਦੇਖ ਸਕਦੇ ਹੋਗੇ। ਹੁਣ ਸਟਾਰਟ ਖੜੀ ਆ ਤੇ ਆਵਾਜ਼ ਸਮੂਥਿੰਗ ਚੱਲਦੀ ਹੈਗੀ, ਆਵਾਜ਼ ਤੁਸੀਂ ਦੇਖ ਸਕਦੇ ਹੋ।
ਪੈਟਰੋਲ ਕੋ ਚੱਲਦੀ ਹੈ ਜੀ, ਐਵਰੇਜ 24 ਦੀ,
ਹਾਂ, 24 ਦੀ ਬਾਈ ਦਾ ਐਵਰੇਜ ਹੈਗੀ। ਹੰਡਾਈ ਦੀ ਗੱਡੀ ਆ ਗਈ। ਕਾਕੇ ਬਰਾੜ ਦੇ ਨਾਲ ਟਾਇਰ ਜਮਾਂ ਨਵੇਂ ਆ, ਤੁਸੀਂ ਦੇਖ ਲਾਏ ਲੱਗੇ ਹੋਏ ਆਗੇ, ਟਾਇਰ ਜਮਾਂ ਨਵੇਂ ਆ ਗਏ ਪੰਜੇ ਬਾਈ।
ਪੰਜੇ ਟਾਇਰ ਨਵੇਂ ਆ।
ਸਟਿੱਪਣੀ ਵੀ ਨਵੀਂ ਰਖਾਈ ਆ ਵਿੱਚ। PB 07F 008 VIP number ਆ ਬਾਈ ਦਾ। I20 ਗੱਡੀ ਆ, 11 ਮਾਡਲ, ਕੰਡੀਸ਼ਨ ਚੰਗੀ ਆ ਗੱਡੀ ਦੀ, ਕੋਈ ਗਲੀ ਗੁਲੀ ਨਹੀਂ ਗੀ, ਵੇਖ ਸਕਦੇ ਹੋ ਮਗਰੋਂ ਵੀ ਇਹਨੂੰ। ਲੈਦਰ ਵਾਲੇ ਮੈਟ ਲੱਗੇ ਹੋਏ ਆ ਵਿੱਚ ਇਹਦੇ, ਚੰਗੀ ਕੁਆਲਿਟੀ ਉਹਦੀ ਸਾਫ ਪਈ ਆ ਕਿ ਕੋਈ ਉਹ ਜਿਹੀ ਗੱਲ ਨਹੀਂ ਗੀ, ਕਿਸੇ ਪਾਸੇ ਟੁੱਟੀ ਭੱਜੀ ਨਹੀਂ ਗੀ। ਰੰਗ ਜਮਾਂ ਰੀਜਨਲ ਗੱਡੀ ਹੈਗੀ, ਘਰੇ ਖੜੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂਗਾ ਬਾਈ। ਪਸ਼ੂਆਂ ਤੁਹਾਨੂੰ ਪਤਾ ਵਪਾਰ ਕਰਦਾ ਕਾਕਾ ਬਰਾੜ। ਗੱਡੀ ਬਾਈ ਦੇ ਘਰ ਦੀ ਹੈਗੀ। ਪੰਜੇ ਚਾਰੇ ਟਾਇਰ ਨਵੇਂ ਦਾ ਲੱਗਾ, ਸਟਿੱਪਣੀ ਤੁਸੀਂ ਆ ਕੇ ਦੇਖ ਸਕਦੇ, ਪੰਜੇ ਟਾਇਰ ਜਮਾਂ ਨਵੇਂ ਪਾਏ ਹੋਏ ਆ ਬਾਈ ਦੇ। ਬਾਕੀ ਤੁਸੀਂ ਬਾਈ ਦੇ ਘਰੇ ਆਓਗੇ, ਬਾਈ ਨਾਲ ਗੱਲਬਾਤ ਕਰੋਗੇ, ਤੁਹਾਡੀ ਗੱਡੀ ਮਨ ਲੱਗੂਗੀ। ਚਲਾਈ ਚਲੂਈ ਚ ਬਾਈ ਜਮਾਂ ਓਕੇ, ਏਸੀ ਹੀਟਰ ਸਾਰਾ ਕੁਝ ਗਾਰੰਟੀ, ਸਾਰਾ ਵਰਕਿੰਗ ਦੇ ਵਿੱਚ ਆ। ਮੁੱਲ ਇਹਦਾ?
ਮੁੱਲ ਆਪਾਂ ਯਾਰ ਫੋਨ ਤੇ ਕਰ ਲਾਂਗੇ, ਦੇ ਦਿਆਂਗੇ, ਕੋਈ ਬਾਹਲਾ ਨਹੀਂ, ਹਿਸਾਬ ਨਾਲ ਦੇ ਦਿਆਂਗੇ।
ਠੀਕ ਆ। ਲੋ ਵੀ ਦੋਸਤੋ, ਬਾਈ ਦਾ ਆਪਾਂ ਮੁੱਲ ਫੋਨ ਤੇ ਕਰ ਲਾਂਗੇ ਗੱਡੀ ਦਾ, ਆਪਾਂ ਕਿ ਹਿਸਾਬ 'ਚ ਦੇ ਦਿਆਂਗੇ।
ਹਾਂ
ਜਿਹੜੇ ਵੀਰ ਦੇ ਪਸੰਦ ਆਉਂਦੀ, ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਜੀ। ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤਸੱਲੀ ਪਰਖ ਕਰਨੀ ਤੁਸੀਂ ਆਏ ਕਰਨੀ ਆ ਜੀ।
ਯਾਰ, ਉਹਦਾ ਮਿਸਤਰੀ ਲਿਆਉਣ ਤੂੰ ਭਾਵੇਂ ਪਿਕਅਪ, ਹਾਂ ਸਾਰਾ ਓਕੇ ਆ, ਗੱਡੀ ਜਮਾ, ਪਹਿਲੋਂ
ਠੀਕ ਹੈ ਜੀ, ਨਾਲ ਭਲਾ। ਠੀਕ ਆ,
ਜਿਹੜਾ ਜਾਣਕਾਰ ਬੰਦਾ ਉਹ ਨਾਲ ਲਿਆਉਣ ਜਾਣੀ।
ਨਹੀਂ ਗੱਡੀ ਚੱਲੀ।
ਠੀਕ ਆ, ਠੀਕ ਆ।
ਜਾਣਕਾਰ ਬੰਦਾ ਤਾਂ ਨਾਲ ਲਿਆਉਣ ਬੇਸ਼ੱਕ ਦੀ।
ਬਾਈ ਕਹਿੰਦਾ ਵੀ ਜੇ ਜਾਣਕਾਰ ਬੰਦਾ ਇਹਦੇ ਨਾਲ ਲਿਆਓ, ਇੰਨੀ ਤਸੱਲੀ ਕੋਈ ਨਹੀਂ ਦਿੰਦਾਗਾ। ਬਾਈ ਕਹਿੰਦਾ ਆਪਣਾ ਮਿਸਤਰੀ ਨਾਲ ਤੇ ਭਲਾ ਜਾਣਕਾਰ ਬੰਦਾ ਨਾਲ ਲਿਆਓ, ਆਪਣੀ ਤਸੱਲੀ ਆ ਗਈ, ਤੁਸੀਂ ਤਸੱਲੀ ਕਰਕੇ ਲਿਜਾਓ ਆਪਦੀ।
ਹਾਂ, ਵਿੰਡੋ ਪਾਵਰ ਗੱਡੀ ਆ ਸਾਰੀ ਜੀ। ਬਾਕੀ ਜਿਹਦੇ ਪਸੰਦ ਤੇ ਬਾਈ ਨਾਲ ਦੋ ਵਹਿੜਾਂ ਵਾ ਤੇ ਇੱਕ ਬਾਈ ਕੋਲੇ ਗੱਡੀ ਵਿਕਾਊ ਆ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।